ਇੱਕ ਪਾਸੇ ਪੁਲਿਸ ਸੂਬੇ ਨੂੰ ਅਪਰਾਧ ਮੁਕਤ ਕਰਨ ਦੀ ਮੁਹਿੰਮ ਦੇ ਵਿੱਚ ਜੁਟੀ ਹੋਈ ਹੈ, ਉੱਥੇ ਹੀ ਚੋਰ ਲੁਟੇਰੇ ਵੀ ਦਿਨ ਦਿਹਾੜੇ ਵਾਰਦਾਤਾਂ ਨੂੰ ਅੰਜਾਮ ਦਿੰਦਿਆਂ ਪੁਲਿਸ ਦੀ ਸਾਰੀ ਮਿਹਨਤ ਤੇ ਪਾਣੀ ਫੇਰਦੇ ਹੋਏ ਵਿਖਾਈ ਦੇ ਰਹੇ ਨੇ। ਪੂਰੀ ਚੌਕਸੀ ਦੇ ਬਾਵਜੂਦ ਵੀ ਸ਼ਹਿਰ ਦੀ ਸਭ ਤੋਂ ਸੰਘਣੀ ਆਬਾਦੀ ਵਾਲੇ ਇਲਾਕੇ ਕਮਲ ਕਲੋਨੀ ਦੇ ਵਿੱਚ ਦਿਨ ਦਿਹਾੜੇ ਹੋਈ ਚੋਰੀ ਦੀ ਵਾਰਦਾਤ ਨੇ ਸਥਾਨਕ ਪੁਲਿਸ ਲਈ ਸਿਰਦਰਦੀ ਖੜ੍ਹੀ ਕਰ ਦਿੱਤੀ ਹੈ। ਜਾਣਕਾਰੀ ਦਿੰਦੇ ਘਰ ਦੀ ਮਾਲਕਣ ਜਸਵਿੰਦਰ ਕੌਰ ਨੇ ਦੱਸਿਆ ਕਿ ਉਹ ਆਪਣੇ ਪਰਿਵਾਰ ਸਮੇਤ ਕੱਲ੍ਹ ਸਵੇਰੇ 9 ਵਜੇ ਸ਼੍ਰੀ ਨੈਣਾ ਦੇਵੀ ਮੰਦਿਰ ਮੱਥਾ ਟੇਕਣ ਲਈ ਗਿਆ ਸੀ। ਸ਼ਾਮ ਨੂੰ ਕਰੀਬ 4 ਵਜੇ ਜਦੋਂ ਉਹ ਆਪਣੇ ਘਰ ਪੁੱਜੇ ਤਾਂ ਦੇਖਿਆ ਘਰ ਦਾ ਅੰਦਰਲਾ ਦਰਵਾਜ਼ਾ ਅਤੇ ਕਮਰੇ 'ਚ ਰੱਖੀ ਅਲਮਾਰੀ ਦੇ ਜਿੰਦੇ ਤੋੜੇ ਹੋਏ ਸਨ, ਜਿਸ ਵਿੱਚ ਪਈ ਨਕਦੀ ਤੇ ਕੁਝ ਕੈਨੇਡੀਅਨ ਡਾਲਰ ਅਤੇ ਸੋਨੇ ਚਾਂਦੀ ਦੇ ਗਹਿਣੇ ਚੋਰੀ ਕਰਕੇ ਚੋਰ ਲੈ ਗਏ। ਘਰ ਦੀ ਮਾਲਕਣ ਜਸਵਿੰਦਰ ਕੌਰ ਨੇ ਦੱਸਿਆ ਕਿ ਚੋਰੀ ਦੀ ਇਸ ਘਟਨਾ ਨਾਲ ਉਹਨਾਂ ਦਾ ਕਰੀਬ 2-2.5 ਲੱਖ ਦਾ ਨੁਕਸਾਨ ਹੋ ਗਿਆ ਹੈ। ਬਾਕੀ ਆਓ ਦੇਖਦੇ ਹਾਂ ਦਿਨੇਸ਼ ਭਾਰਦਵਾਜ ਦੀ ਇਹ ਰਿਪੋਰਟ।
ਮੈਂ ਜਸਵਿੰਦਰ ਕੌਰ ਹੈ ਜੀ, ਇੱਥੇ ਸਮਰਾਲੇ ਦੀ ਰਹਿਣ ਵਾਲੀ।
ਕੀ ਘਟਨਾ ਹੋਈ ਹੈ? ਕਿੰਨੇ ਕੁ ਵਜੇ ਦੀ ਘਟਨਾ ਵਾ?
ਪਤਾ ਨਹੀਂ ਜੀ, ਅਸੀਂ ਤਾਂ ਨੈਣਾ ਦੇਵੀ ਗਏ ਹੋਏ ਸੀ, 9:30 ਵਜੇ ਗਏ ਹਾਂ, 3:45, 4 ਦੇ ਵਿੱਚ ਵਿੱਚ ਅਸੀਂ ਆ ਗਏ ਹਾਂ। ਸਾਡੇ ਆਉਂਦਿਆਂ ਨੂੰ ਉਹ ਬਾਹਰਲਾ ਲੋਕ ਲੱਗਿਆ ਹੋਇਆ ਗੇਟ ਦਾ। ਜਦੋਂ ਅਸੀਂ ਅੰਦਰ ਵੜੇ ਹਾਂ ਤਾਂ ਲੋਕ ਮਤਲਬ ਉੱਦਾਂ ਹੀ ਲੱਗਿਆ ਹੋਇਆ, ਕਬਜ਼ਾ ਤੋੜ ਲਿਆ ਦਰਵਾਜ਼ੇ ਦਾ ਅਤੇ ਉਹ ਅੰਦਰ ਆ ਗਏ। ਬਸ ਅੰਦਰੋਂ ਸਾਡੀ ਅਲਮਾਰੀ ਦੇ ਲੋਕਰ ਵਗੈਰਾ ਖੋਲ੍ਹੇ ਪਏ ਆ।
ਕਿੰਨਾ ਕੁ ਨੁਕਸਾਨ ਜਿਹੜਾ ਕਿੰਨਾ ਕੁ?
ਨੁਕਸਾਨ ਸੀ ਤੇ ਕੀ ਕੀ ਸੀਗਾ ਅਲਮਾਰੀ ਦੇ ਵਿੱਚ?
ਕੈਸ਼ ਜ਼ਿਆਦਾ ਸੀਗੀ, ਡਾਲਰ ਸੀਗੇ, ਅਸੀਂ ਬਾਹਰੋਂ ਆਏ ਸੀ।
ਕਿੰਨਾ ਕੈਸ਼ ਸੀਗਾ ਜੀ, ਕਿੰਨੇ ਡਾਲਰ ਸੀ?
ਕੈਸ਼ ਹੋਊਗਾ ਮੇਰੇ ਖਿਆਲ 2-2.5 ਲੱਖ ਦਾ ਸਮਾਨ ਸੀਗਾ ਸਾਰਾ ਮਿਲਾ ਮੁਲਾ ਕੇ।
2.5 ਲੱਖ ਦਾ।
ਹਾਂਜੀ।
ਡਾਲਰ ਵਗੈਰਾ ਵੀ ਸੀਗੇ ਵਿੱਚ?
ਕਿੰਨੇ ਸੀਗੇ ਡਾਲਰ?
ਹਾਂਜੀ, ਡਾਲਰ ਵੀ ਸੀ, 600 ਸੀਗਾ।
600 ਡਾਲਰ ਸੀ ਕੈਨੇਡੀਅਨ ਡਾਲਰ?
ਹਾਂਜੀ, ਕੈਨੇਡੀਅਨ ਡਾਲਰ 600 ਤਾਂ ਉਹ ਸੀ, ਬਾਕੀ ਕੈਸ਼ ਸੀਗੀ।
ਸੋਨਾ ਵਗੈਰਾ ਕਿੰਨਾ ਕੁ ਸੀਗਾ ਸੋਨਾ ਵਗੈਰਾ?
ਸੋਨਾ ਵਗੈਰਾ ਚਾਂਦੀ ਸੀ, ਸੋਨਾ ਸੀ, ਵਾਲੀਆਂ ਸੀ, ਇੱਕ ਅੰਗੂਠੀ ਸੀ।
ਅਤੇ।
ਪੁਲਿਸ ਆ ਗਈ ਹੈ ਜੀ ਕੋਈ?
ਹਾਂਜੀ, ਹਾਲੇ ਪੁਲਿਸ ਨਹੀਂ ਆਈ ਹੈਗੀ, ਸਾਡੇ ਭਾਅ ਜੀ ਗਏ ਹੋਏ ਆ।
ਰਿਪੋਰਟ ਵਗੈਰਾ ਦਰਜ ਕਰਾਤੀ?
ਮੇਰਾ ਨਾਮ ਸਿਕੰਦਰ ਸਿੰਘ ਹੈ ਜੀ। ਮੇਰਾ ਇਹੀ ਮੁਹੱਲਾ ਆ, ਮਗਰਲੇ ਪਾਸੇ ਆਪਣਾ ਘਰ ਆ। ਅਤੇ ਇਹ ਕਹਿੰਦੇ ਦੁਪਹਿਰ ਨੂੰ ਸੁਬਾਹ 9 ਕੁ ਵਜੇ ਮੱਥਾ ਟੇਕਣ ਗਏ ਸੀ ਨੈਣਾ ਦੇਵੀ, ਅਤੇ ਉਸ ਤੋਂ ਬਾਅਦ ਇਸ ਫੈਮਿਲੀ ਦੇ ਘਰੇ ਦਿਨ ਦਿਹਾੜੇ ਐਡੀ ਚੋਰੀ ਹੋ ਗਈ ਆ ਜੀ। ਦੇਖੋ ਹੁਣ ਟਾਈਮ ਕਿੰਨਾ ਹੋ ਚੁੱਕਿਆ ਆ, ਮੈਨੂੰ ਲੱਗਦਾ ਹੁਣ ਪੁਲਿਸ ਆਈ ਹੈ ਜੀ। ਅਤੇ ਇਹ ਬਹੁਤ ਮਾੜੀ ਗੱਲ ਆ ਜੀ। ਇਹਦੀ ਪੂਰੀ ਪੂਰੀ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ ਜੀ, ਕਿਉਂਕਿ ਦੇਖੋ ਐਡੀ ਰਸ਼ ਵਾਲੇ ਮੁਹੱਲੇ ਦੇ ਵਿੱਚ ਜਾਂ ਇੱਕ ਘਰ ਦੇ ਵਿੱਚ ਇਹ ਕੁਛ ਹੋ ਜਾਣਾ ਬੜੀ ਅਜੀਬ ਗੱਲ ਆ ਜੀ। ਅਤੇ ਚੋਰਾਂ ਦੇ ਹੌਸਲੇ ਬਹੁਤ ਬੁਲੰਦ ਹੋਏ ਆ ਅਤੇ ਇਹ ਨਹੀਂ ਹੋਣਾ ਚਾਹੀਦਾ, ਬਹੁਤ ਮਾੜਾ ਕੰਮ ਆ ਜੀ। ਸਾਰਾ ਮੁਹੱਲਾ ਇਸ ਚੀਜ਼ 'ਤੇ ਬੜਾ ਸੋਗ ਦੇ ਵਿੱਚ ਆ ਵੀ ਅਸੀਂ ਸੇਫ ਨਹੀਂ ਫੀਲ ਕਰ ਰਹੇ ਵੀ ਦਿਨ ਦਿਹਾੜੇ ਇੱਦਾਂ ਹੋ ਗਿਆ ਆ, ਬੜੀ ਗਲਤ ਗੱਲ ਆ ਜੀ।
ਇਹ ਇਸ ਤਰ੍ਹਾਂ ਜੀ, ਇੱਕ ਪ੍ਰਦੀਪ ਨੇ ਜੀ ਇੱਥੇ ਦੇ ਜਵੈਲਰ, ਉਹ ਵੈਸੇ ਪਿੱਛੋਂ ਘਰਖਣਾ ਪਿੰਡ ਦੇ ਰਹਿਣ ਵਾਲੇ ਆ, 2 ਕੁ ਸਾਲ ਤੋਂ ਕਮਲ ਕਲੋਨੀ 'ਚ ਰਹਿੰਦੇ ਨੇ।
ਇਹ ਕੱਲ੍ਹ ਆਪਣੇ ਪਰਿਵਾਰ ਸਮੇਤ 9 ਵਜੇ ਨੈਣਾ ਦੇਵੀ ਮੱਥਾ ਟੇਕਣ ਗਏ ਸੀ ਜੀ। ਜਦੋਂ ਨੈਣਾ ਦੇਵੀ ਤੋਂ ਵਾਪਸ ਆਏ ਨੇ ਕਰੀਬ 4-5 ਕੁ ਵਜੇ, ਇਹਨਾਂ ਨੇ ਆ ਕੇ ਦੇਖਿਆ ਬਾਹਰਲੇ ਮੇਨ ਗੇਟ ਦਾ ਦਰਵਾਜ਼ਾ ਲੱਗਿਆ ਸੀ। ਜਦੋਂ ਇਹ ਦਰਵਾਜ਼ਾ ਖੋਲ੍ਹ ਕੇ ਅੰਦਰ ਲੌਬੀ ਵਾਲਾ ਗੇਟ ਦੇਖਿਆ, ਉਹਦਾ ਲੋਕ ਟੁੱਟਿਆ ਸੀ ਅਤੇ ਅੰਦਰ ਉਹਨਾਂ ਨੇ ਅਲਮਾਰੀ ਤੋੜ ਕੇ ਫੋਲਾ ਫਲਾਈ ਕੀਤੀ ਸੀ। ਉਹਦੇ ਵਿੱਚ ਇਹਨਾਂ ਦੀ ਇੱਕ ਸੋਨੇ ਦੀ ਮੁੰਦਰੀ, ਕੁਛ ਚਾਂਦੀ ਦੇ ਗਹਿਣੇ ਜਿੱਦਾਂ ਕੜੇ, ਪੰਜੇਬਾਂ ਵਗੈਰਾ ਅਤੇ ਕੁਛ ਪੈਸੇ ਸੀ। ਉਸ ਸੰਬੰਧੀ ਅਸੀਂ ਮੁਕੱਦਮਾ ਦਰਜ ਕਰ ਲਿਆ ਅਤੇ ਦੋਸ਼ੀ ਦੀ ਭਾਲ ਕਰ ਰਹੇ ਹਾਂ, ਕੈਮਰੇ ਖੰਗਾਲ ਰਹੇ ਹਾਂ ਜੀ।
ਦੇ ਤਹਿਤ ਕੀਤਾ ਗਿਆ ਧਾਰਾ?
ਇਹ 454 380 IPC।